ਬਾਠ ਆਪਦੇ ਇਕੱਲੇ ਪੁੱਤ ਨੂੰ ਲੈ ਕੇ ਗੁਰੂ ਘਰ ਚੜ੍ਹੇ। 2 ਸਾਲ ਪਾਰਟੀ 'ਚ ਉਹਨੇ ਸੱਤਾ ਦੇ ਵਿੱਚ ਮੇਰੇ ਨਾਲ ਰਿਹਾ, 5 ਸਾਲ ਆਪੋਜੀਸ਼ਨ 'ਚ ਰਿਹਾ, ਵੀ ਇੱਕ ਵਾਰ ਵੀ ਮੀਤ ਦੇ ਮੂੰਹੋਂ ਕਦੇ corruption ਦੀ ਗੱਲ ਸੁਣੀ ਹੈ? ਇੱਥੇ ਲੱਖਾਂ ਰੁਪਏ ਲੈ ਕੇ ਚੇਅਰਮੈਨੀਆਂ ਵੇਚਦੇ ਰਹੇ ਆ। ਬਾਠ ਆਪਦੇ ਇਕੱਲੇ ਪੁੱਤ ਨੂੰ ਲੈ ਕੇ ਗੁਰੂ ਘਰ ਚੜ੍ਹੇ। 2 ਸਾਲ ਪਾਰਟੀ 'ਚ ਉਹਨੇ ਸੱਤਾ ਦੇ ਵਿੱਚ ਮੇਰੇ ਨਾਲ ਰਿਹਾ, 5 ਸਾਲ ਆਪੋਜੀਸ਼ਨ 'ਚ ਰਿਹਾ, ਵੀ ਇੱਕ ਵਾਰ ਵੀ ਮੀਤ ਦੇ ਮੂੰਹੋਂ ਕਦੇ corruption ਦੀ ਗੱਲ ਸੁਣੀ ਹੈ? ਇੱਕ ਵਾਰ ਵੀ ਮੀਤ ਦੇ ਮੂੰਹੋਂ ਕਦੇ ਕਮਿਸ਼ਨ ਦੀ ਗੱਲ ਸੁਣੀ ਹੈ? ਮਤਲਬ ਕਿ ਯਾਰ ਮੈਂ ਜੇ ਸਾਰਿਆਂ ਤੇ ਹਰੇਕ ਤੇ ਵਿਸ਼ਵਾਸ ਆ, ਮੰਨੇ ਤੇ ਮੈਂ ਵਿਸ਼ਵਾਸ ਕਰਕੇ ਲਾਇਆ। ਕੋਈ ਹੋਰ ਪਾਰਟੀ ਇੱਥੇ ਅਕਾਲੀ ਦਲ ਹੁੰਦੀ, ਭਾਜਪਾ ਹੁੰਦੀ, ਇਹ ਆਮ ਇੱਕ, ਚਲੋ ਮੈਂ ਕਹਿਣਾ ਸਾਡਾ ਇੱਕ ਆਮ ਗਰੀਬ ਘਰ ਦਾ ਪੁੱਤ ਹੈ, ਕੋਈ ਲਾਉਂਦੀ? ਇੱਥੇ ਲੱਖਾਂ ਰੁਪਏ ਲੈ ਕੇ ਚੇਅਰਮੈਨੀਆਂ ਵੇਚਦੇ ਰਹੇ ਆ। ਤੁਸੀਂ ਸਾਰੇ ਬਰਨਾਲੇ ਦੇ ਪੱਤਰਕਾਰ ਹੋ, ਚਲੋ ਠੀਕ ਹੈ, ਤੁਸੀਂ ਮੈਨੂੰ ਵੀ ਸਵਾਲ ਕਰੋਗੇ, ਤੁਸੀਂ ਸਾਰਿਆਂ ਨੂੰ ਕਰਨਾ, ਮੀਡੀਆ ਦਾ ਕੰਮ ਹੈ ਇਹ, ਪਰ ਤੁਸੀਂ ਯਾਰ ਆਫ the record ਤੁਸੀਂ ਸਾਰੇ ਠੇਕੇਦਾਰਾਂ ਨੂੰ ਮਿਲਦੇ ਹੋ, ਤੁਸੀਂ ਸਾਰੇ ਕੋਲੋਨਾਈਜ਼ਰਾਂ ਨੂੰ ਮਿਲਦੇ ਹੋ, ਸਾਰਿਆਂ ਨਾਲ ਤੁਹਾਡੀ ਆਫ the record ਬੈਠ ਕੇ ਗੱਲ ਹੁੰਦੀ ਹੋਈ ਹੈ ਨਾ। ਕਦੇ ਬਾਠ ਆਪਦੇ ਇਕੱਲੇ ਪੁੱਤ ਨੂੰ ਲੈ ਕੇ ਗੁਰੂ ਘਰ ਚੜ੍ਹੇ। 2 ਸਾਲ ਪਾਰਟੀ 'ਚ ਉਹਨੇ ਸੱਤਾ ਦੇ ਵਿੱਚ ਮੇਰੇ ਨਾਲ ਰਿਹਾ, 5 ਸਾਲ ਆਪੋਜੀਸ਼ਨ 'ਚ ਰਿਹਾ, ਵੀ ਇੱਕ ਵਾਰ ਵੀ ਮੀਤ ਦੇ ਮੂੰਹੋਂ ਕਦੇ corruption ਦੀ ਗੱਲ ਸੁਣੀ ਹੈ? ਇੱਕ ਵਾਰ ਵੀ ਮੀਤ ਦੇ ਮੂੰਹੋਂ ਕਦੇ ਕਮਿਸ਼ਨ ਦੀ ਗੱਲ ਸੁਣੀ ਹੈ? ਮਤਲਬ ਕਿ ਯਾਰ ਮੈਂ ਜੇ ਸਾਰਿਆਂ ਤੇ ਹਰੇਕ ਤੇ ਵਿਸ਼ਵਾਸ ਆ, ਮੰਨੇ ਤੇ ਮੈਂ ਵਿਸ਼ਵਾਸ ਕਰਕੇ ਲਾਇਆ। ਕੋਈ ਹੋਰ ਪਾਰਟੀ ਇੱਥੇ ਅਕਾਲੀ ਦਲ ਹੁੰਦੀ, ਭਾਜਪਾ ਹੁੰਦੀ, ਇਹ ਆਮ ਇੱਕ, ਚਲੋ ਮੈਂ ਕਹਿਣਾ ਸਾਡਾ ਇੱਕ ਆਮ ਗਰੀਬ ਘਰ ਦਾ ਪੁੱਤ ਹੈ, ਕੋਈ ਲਾਉਂਦੀ? ਇੱਥੇ ਲੱਖਾਂ ਰੁਪਏ ਲੈ ਕੇ ਚੇਅਰਮੈਨੀਆਂ ਵੇਚਦੇ ਰਹੇ ਆ। ਤੁਸੀਂ ਸਾਰੇ ਬਰਨਾਲੇ ਦੇ ਪੱਤਰਕਾਰ ਹੋ, ਚਲੋ ਠੀਕ ਹੈ, ਤੁਸੀਂ ਮੈਨੂੰ ਵੀ ਸਵਾਲ ਕਰੋਗੇ, ਤੁਸੀਂ ਸਾਰਿਆਂ ਨੂੰ ਕਰਨਾ, ਮੀਡੀਆ ਦਾ ਕੰਮ ਹੈ ਇਹ, ਪਰ ਤੁਸੀਂ ਯਾਰ ਆਫ the record ਤੁਸੀਂ ਸਾਰੇ ਠੇਕੇਦਾਰਾਂ ਨੂੰ ਮਿਲਦੇ ਹੋ, ਤੁਸੀਂ ਸਾਰੇ ਕੋਲੋਨਾਈਜ਼ਰਾਂ ਨੂੰ ਮਿਲਦੇ ਹੋ, ਸਾਰਿਆਂ ਨਾਲ ਤੁਹਾਡੀ ਆਫ the record ਬੈਠ ਕੇ ਗੱਲ ਹੁੰਦੀ ਹੋਈ ਹੈ ਨਾ। ਕਦੇ।